ਗੁਰਦੁਆਰਾ ਮਨੀਕਰਨ ਸਾਹਿਬ ਕੋਲ ਫਟਿਆ ਬੱਦਲ, ਤੁਸੀਂ ਵੀ ਦੇਖੋ ਤਬਾਹੀ ਦਾ ਖੌਫਨਾਕ ਮੰਜ਼ਰ ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਇਹਨਾਂ ਲੋਕਾਂ ਦੀ ਸਲਾਮਤੀ ਲਈ ਅਰਦਾਸ ਜ਼ਰੂਰ ਕਰਨਾ ਤੇ ਜੇਕਰ ਤੁਸੀਂ ਜਾਂ ਤੁਹਾਡੇ ਰਿਸ਼ਤੇਦਾਰ ਵੀ ਜਾ ਰਹੇ ਨੇ ਮਨੀਕਰਨ ਸਾਹਿਬ, ਤਾਂ ਹੁਣ ਸਾਵਧਾਨ ਹੋ ਜਾਓ, ਉਹਨਾਂ ਨੂੰ ਪਿੱਛੇ ਹੀ ਮੋੜ ਦਿਓ। ਇਹ ਵੀਡੀਓ ਜੋ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਮਨੀਕਰਨ ਸਾਹਿਬ ਤੋਂ ਸਾਹਮਣੇ ਆਈ ਹੈ, ਜਿੱਥੇ ਬੱਦਲ ਫਟਣ ਦੇ ਨਾਲ ਇਹ ਤਬਾਹੀ ਦਾ ਖੌਫਨਾਕ ਮੰਜ਼ਰ ਵੇਖਣ ਨੂੰ ਮਿਲਿਆ ਹੈ, ਜਿੱਥੇ ਲੋਕਾਂ ਦੇ ਘਰਾਂ ਦੇ ਵਿੱਚ ਮਲਬਾ ਵੜ ਚੁੱਕਿਆ ਹੈ। ਉੱਤੇ ਹੀ ਸੜਕਾਂ ਦੀ ਗੱਲ ਕਰੀਏ ਜਾਂ ਫਿਰ ਲੋਕਾਂ ਦੀਆਂ ਗੱਡੀਆਂ ਵੀ ਇਸ ਮਲਬੇ ਦੇ ਹੇਠਾਂ ਹੀ ਦਬ ਚੁੱਕੀਆਂ ਨੇ। ਇੱਥੇ ਤੱਕ ਕਿ ਲੋਕ ਆਪਣੇ ਘਰਾਂ ਨੂੰ ਛੱਡਣ ਦੇ ਲਈ ਮਜਬੂਰ ਹੋ ਚੁੱਕੇ ਨੇ। ਸੋ ਇਹ ਤੁਸੀਂ ਵੀਡੀਓ ਆਪਣੀਆਂ ਅੱਖਾਂ ਨਾਲ ਦੇਖ ਰਹੇ ਹੋ, ਜਿੱਥੇ ਪਾਣੀ ਦੇ ਵਿੱਚ ਨਿਰਾ ਮਲਬਾ ਹੀ ਮਲਬਾ ਰੁੜਦਾ ਜਾਂਦਾ ਏ ਤੇ ਪਹਾੜੀਆਂ ਤੁਸੀਂ ਵੇਖ ਰਹੇ ਹੋ ਕਿ ਪਹਾੜੀਆਂ ਗਿਰ ਚੁੱਕੀਆਂ ਨੇ, ਲੈਂਡਸਲਾਈਡ ਹੋ ਰਹੀ ਹੈ ਲਗਾਤਾਰ, ਜਿਹੜਾ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਹੈ। ਸੋ ਤਬਾਹੀ ਦਾ ਇਹ ਖੌਫਨਾਕ ਮੰਜ਼ਰ ਦੇਖ ਕੇ ਤਾਂ ਹਰ ਇੱਕ ਦੀ ਰੂਹ ਤੱਕ ਕੰਬ ਉੱਠੀ ਹੈ।